ਸਿਵਲ ਹਸਪੀਟਲ ਜੀ ਕੱਲ ਪਰਸੋਂ ਦਾ ਸਾਰੇ ਪਾਸੇ ਹੀ ਆ ਰਿਹਾ ਵੀ ਡਾਕਟਰ ਜਿਹੜੇ ਸੀ ਸਾਰੇ ਬਦਲ ਗਏ ਨੇ।
ਹੂੰ।
ਦੰਦਾਂ ਵਾਲੇ ਕਮਰੇ ਨੂੰ ਲੋਕ ਲੱਗ ਗਿਆ, ਦੰਦਾਂ ਵਾਲਾ ਡੈਂਟਲ ਡਾਕਟਰ ਸੀ, ਅਲਟਰਾਸਾਊਂਡ ਵਾਲਾ ਡਾਕਟਰ ਸੀ ਜਿਹੜਾ, ਉਹਦੇ ਕਮਰੇ ਨੂੰ ਲੋਕ ਹੋ ਗਿਆ। ਪ੍ਰਸਿੱਧ ਡਾਕਟਰ ਸੀ ਜਲਾਲਾਬਾਦ ਦਾ ਜਿਹੜਾ ਸੁਮਿਤ ਲੂਣਾ ਜੀ, ਐਸਐਮਓ ਵੀ ਸੀ ਔਰ ਪੂਰਾ ਤਨਦੇਹੀ ਦੇ ਨਾਲ ਡਿਊਟੀ ਕਰਦੇ ਸੀ ਦਿਨ ਪਰ ਰਾਤ।
ਐਸਐਮਓ। ਹੂੰ।
ਔਰ ਮੇਨ ਹੱਡੀਆਂ ਦਾ ਸੀ, ਜਿਹੜੇ ਆਪਣੇ ਗੋਡੇ ਬਦਲੇ ਜਾਂਦੇ ਸੀ, ਲੋਕ ਬਾਹਰੋਂ ਬਾਹਰੋਂ ਆ ਕੇ ਬਦਲਾਉਂਦੇ ਸੀ, ਉਹਨਾਂ ਦਾ ਕਮਰਾ ਲੌਕ ਹੋ ਗਿਆ, ਉਹਨਾਂ ਦੀ ਬਦਲੀ ਹੋ ਗਈ।
ਹੂੰ।
ਉਸ ਤੋਂ ਬਾਅਦ ਬੜੇ ਹੀ ਵਧੀਆ ਡਾਕਟਰ ਸੀ ਸਾਡੇ ਕੋਲ ਇੱਕ ਜਤਿੰਦਰ ਸੈਣੀ ਜੀ, ਸਰਜਨ ਸੀ, ਬਹੁਤ ਵਧੀਆ ਹੱਥ ਸਾਫ ਸੀ, ਉਹਨਾਂ ਦੇ ਵੀ ਕੱਲ ਪਤਾ ਲੱਗਿਆ ਬਦਲੀ ਹੋ ਗਈ।
ਹੂੰ।
ਇਸ ਤੋਂ ਬਾਅਦ ਬੜੇ ਪੁਰਾਣੇ ਸਾਡੇ ਇੱਥੇ ਇਲਾਕੇ ਦੇ ਵਿੱਚ ਟਿਕੇ ਆਂਦੇ ਡਾਕਟਰ ਜਿਹੜੇ ਸੀ, ਲੈਬੋਰਟਰੀ ਟੀਬੀ ਲੈਬੋਰਟਰੀ ਦੇ ਜਿਹੜੇ ਡਾਕਟਰ ਰਮੇਸ਼ ਲਾਡੀ ਜੀ, ਉਹਨਾਂ ਦੇ ਵੀ ਕੱਲ ਬਦਲੀ ਹੋ ਗਈ।
ਹੂੰ।
ਇਸ ਤੋਂ ਬਾਅਦ ਅਮਰਜੀਤ ਸਿੰਘ ਰੇਡੀਓਗ੍ਰਾਫਰ ਸੀਗੇ, ਉਹਨਾਂ ਦੀ ਵੀ ਕੱਲ ਬਦਲੀ ਹੋ ਗਈ।
ਕਿੰਨੇ ਡਾਕਟਰ ਬਦਲ ਗਏ?
ਆ ਤੁਸੀਂ ਹਿਸਾਬ ਲਾ ਲਓ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਬਦਲ ਗਏ।
ਹੂੰ।
ਹੁਣ ਸ਼ਾਇਦ ਮੇਰੇ ਹਿਸਾਬ ਨਾਲ ਇੱਕ ਹੈ ਜਾਂ ਨਹੀਂ ਹੈ। ਤੁਸੀਂ ਹਾਲਾਤ ਵੇਖੋ ਵੀ ਬਾਰਡਰ ਤੇ ਤਾਂ ਤਰਾਹੀ ਤਰਾਹੀ ਮਚੀ ਪਈ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। ਅਸੀਂ ਕੱਲ ਪਰਸੋਂ ਦੀ ਅਪੀਲ ਕਰ ਰਹੇ ਹਾਂ ਵੀ ਭਾਈ ਮਿੰਨਤ ਵਾਲੀ ਗੱਲ ਹੈ ਵੀ ਪ੍ਰਾਈਵੇਟ ਡਾਕਟਰ ਆਓ ਤੇ ਇਲਾਜ ਕਰੀਏ ਆਪਾਂ ਸਿਵਲ ਹਸਪੀਟਲ ਤੇ। ਉਹ ਜਿਹੜੇ ਚਾਰ ਹੈਗੇ ਸੀ ਉਹ ਵੀ ਆਪਾਂ ਭਜਾ ਤੇ।
ਹੂੰ।
ਸਰਕਾਰ ਕਹਿੰਦੀ ਹੈ ਵੀ ਜਿਹੜੀ ਭਗਵੰਤ ਮਾਨ ਨੇ ਐਲਾਨ ਕੀਤਾ ਵੀ ਅਸੀਂ ਜਿਹੜੀਆਂ ਡਾਕਟਰਾਂ ਦੀਆਂ ਛੁੱਟੀਆਂ ਵੀ ਰੱਦ ਕਰਤੀਆਂ ਤੇ ਡਿਊਟੀਆਂ ਵੀ ਜਿਹੜੀਆਂ ਇਹਨਾਂ ਦੀ ਕੱਟਤੀਆਂ ਨੇ, ਸਿਰਫ ਇਹ ਤਾਂ ਸਿਰਫ ਹੜ੍ਹਾਂ ਤੇ ਰਹਿਣਗੇ। ਉਹ ਕੰਮ ਤਾਂ ਉਲਟਾ ਹੋ ਗਿਆ, ਜਿਹੜੇ ਸਾਡੇ ਕੋਲ ਚਾਰ ਸੀ ਉਹ ਵੀ ਚਲੇ ਗਏ। ਹੁਣ ਤਾਂ ਬਿਲਡਿੰਗ ਰਹਿ ਗਈ ਚਿੱਟਾ ਹਾਥੀ, ਤੇ ਇਸ ਤੋਂ ਬਾਅਦ ਜਾਂ ਫਿਰ ਗੋਲੀਆਂ ਮਿਲਦੀਆਂ ਨੇ, ਗੋਲੀਆਂ ਮਿਲਦੀਆਂ ਨੇ ਤੇ ਜਾਂ ਇਹ ਦੱਸਦੇ ਨੇ ਵੀ ਫਰੀਦਕੋਟ ਚਲੇ ਜਾਓ, ਹੈਨਾ।
ਹੂੰ। ਹੂੰ।
ਛੋਟੇ ਕਰਮਚਾਰੀ ਰਹਿ ਗਏ ਨੇ। ਸਾਡੀ ਮੰਗ ਏ ਪੰਜਾਬ ਕਿਸਾਨ ਸਭਾ ਵੱਲੋਂ ਸਾਡੇ ਸਾਰੇ ਜਲਾਲਾਬਾਦ ਵਾਸੀਆਂ ਦੀ ਹਾਲ ਦੀ ਘੜੀ ਛੋਟੇ ਲੈਵਲ ਤੇ ਦੱਸਣ ਲਈ ਆਏ ਆ ਵੀ ਡਾਕਟਰਾਂ ਦੀ ਕਮੀ ਐਮਐਲਏ ਸਾਹਿਬ ਪੂਰੀ ਕਰੋ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਨਹੀਂ ਤਾਂ ਤੁਹਾਡੀ ਜ਼ਿੰਮੇਵਾਰੀ ਹੋਏਗੀ। ਅਸੀਂ ਵੱਡੇ ਲੈਵਲ ਤੇ ਸ਼ਹਿਰ ਨੂੰ ਨਾਲ ਲੈ ਕੇ, ਵੱਖ-ਵੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਐਜੀਟੇਸ਼ਨ ਕਰਾਂਗੇ। ਸਾਨੂੰ ਜੇ ਜੰਦਰਾ ਲਾਣਾ ਪਿਆ ਜੰਦਰਾ ਵੀ ਲਾਵਾਂਗੇ, ਫਿਰ ਮਜਬੂਰੀ ਏ, ਹੈਨਾ। ਗੋਲੀਆਂ ਦੀ ਲਾਈਨ ਆ ਲੱਗੀ ਖੜੀ ਤੁਹਾਡੇ ਸਾਹਮਣੇ, ਨਹੀਂ ਤਾਂ ਇੱਥੇ ਪੂਰੀ ਚਹਿਲ ਪਹਿਲ ਹੁੰਦੀ ਸੀ, ਚਹਿਲ ਪਹਿਲ ਅੱਜ ਵੀ ਏ, ਫਿਰ ਇਹ ਗੋਲੀਆਂ ਲੈਣ ਵਾਲਿਆਂ ਦੀ ਏ। ਸੋ ਐਮਐਲਏ ਸਾਹਿਬ ਤੁਹਾਨੂੰ ਫਿਰ ਦੁਬਾਰਾ ਬੇਨਤੀ ਏ, ਡੀਸੀ ਸਾਹਿਬ ਤੁਹਾਨੂੰ ਬੇਨਤੀ ਏ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵੀ ਇੱਥੇ ਸੇਵਾ ਤੇ ਲੱਗੇ ਹੋਏ ਆ, ਪਰ ਮਜਬੂਰਨ ਹੁਣ ਆਉਣਾ ਪਿਆ ਵੀ ਜਿਹੜੇ ਜਿਹੜੇ ਡਾਕਟਰਾਂ ਦੀ ਹੋਈ ਰਵਾਨਗੀ ਇਹਨਾਂ ਨੂੰ ਫੌਰੀ ਤੌਰ ਤੇ ਵਾਪਸ ਕਰਾਓ। ਜੇ ਨਹੀਂ ਵਾਪਸ ਹੁੰਦੇ ਤਾਂ ਫਿਰ ਅਸੀਂ ਜੇ ਐਜੀਟੇਸ਼ਨ ਕਰਾਂਗੇ ਤਾਂ ਫਿਰ ਤੁਸੀਂ ਕਹਿੰਦੇ ਜੇ ਵੀ ਇਹ ਤਾਂ ਰਾਜਨੀਤੀ ਕਰਦੇ ਨੇ।
ਉਹਨਾਂ ਦੀ ਥਾਂ ਤੇ ਨਵੇਂ ਵੀ ਡਾਕਟਰ ਆਏ ਹੋਣੇ ਨੇ।
ਉਹ 'ਚ ਨਵੇਂ ਕੋਈ ਨਹੀਂ ਆਏ, ਇੱਕ ਵੀ ਨਹੀਂ ਆਇਆ। ਪੁੱਛ ਲਓ ਤੁਸੀਂ ਅੰਦਰ ਪਤਾ ਕਰ ਲਓ, ਸਾਰੇ ਕਮਰੇ ਲੋਕ ਨੇ ਅੰਦਰ।
ਹੂੰ।
ਹੁਣ ਆਪਾਂ ਕਹੀਏ ਵੀ ਅੱਜ ਡਿਸਟਰਬ ਨਹੀਂ ਕਰਦੇ, ਅਗਲੀ ਵਾਰੀ ਆਪਾਂ ਗੇਟ ਤੇ ਆਵਾਂਗੇ, ਅੰਦਰ ਵੀ ਕਰਾਂਗੇ, ਸਾਰਾ ਕੁਝ ਹੀ ਕਰਾਂਗੇ। ਇੱਕ ਡਾਕਟਰ ਨਹੀਂ ਆਇਆ। ਸਾਡੀ ਇਹ ਵੀ ਚਲੋ ਇਹ ਬਦਲ ਗਏ, ਉਹਨਾਂ ਥਾਂ ਤੇ ਇੰਨੇ ਪੂਰੇ ਤਾਂ ਕਰੋ, ਵਧਾਓ ਨਾ ਤੇ ਇੰਨੇ ਤਾਂ ਪੂਰੇ ਕਰੋ ਨਾ, ਜਿੰਨੇ ਆ ਬਦਲੇ ਨੇ ਇੰਨੇ ਪੂਰੇ ਕਰੋ।
ਪਹਿਲੀ ਗੱਲ ਤਾਂ ਉਹ ਬੰਦੇ ਸਾਰੇ ਕਾਬਲ ਸੀ, ਉਹਨਾਂ ਨੂੰ ਵਾਪਸ ਹੀ ਲਿਆਂਦਾ ਜਾਵੇ, ਸਾਡੀ ਤਾਂ ਇਹੀ ਮੰਗ ਹੈ।
ਕੰਬੋਜ ਸਾਹਿਬ ਵੀ ਜ- ਜਲਾਲਾਬਾਦ ਤੋਂ ਇਲਾਵਾ ਜ਼ਿਲ੍ਹੇ ਦੇ ਵਿੱਚ ਕਈ ਹਸਪਤਾਲ ਨੇ, ਉੱਥੇ ਸਾਰੇ ਹਸਪਤਾਲਾਂ ਦੇ ਵਿੱਚ ਡਾਕਟਰ ਨੇ, ਪਰ ਪਿਛਲੇ ਲੰਬੇ ਸਮੇਂ ਤੋਂ ਜਲਾਲਾਬਾਦ 'ਚ ਹੀ ਇਹ ਵਤੀਰਾ ਕਿਉਂ ਨਹੀਂ ਹੋ ਰਿਹਾ?
ਹੂੰ ਪਤਾ ਨਹੀਂ ਯਾਰ ਹੁਣ ਇਹਦੇ ਬਾਰੇ ਤਾਂ ਹੁਣ ਸਾਰੇ ਪਾਸੇ ਹੁਣ ਆ ਸਾਡਾ ਅਸੀਂ ਤਾਂ ਜਲਾਲਾਬਾਦ ਬਾਰੇ ਕਹਿ ਸਕਦੇ ਹਾਂ ਵੀ ਇੱਥੇ ਦਾ ਕੰਮ ਜਾਂ ਬਾਕੀ ਜ਼ਿਲ੍ਹੇ ਦੇ ਬਾਰੇ ਮੈਂ ਨਹੀਂ ਐਵੇਂ ਕਹਿ ਸਕਦਾ ਕਿ ਮੈਨੂੰ ਉਹਦੇ ਬਾਰੇ ਪਤਾ ਨਹੀਂ।
ਵੀ ਜਲਾਲਾਬਾਦ 'ਚ ਹੀ ਨਹੀਂ ਹੈ, ਬਾਕੀ ਬਾਕੀ ਜ਼ਿਲ੍ਹੇ 'ਚ ਹੈ।
ਅਸੀਂ ਤਾਂ ਵੀਹ ਦਿਨ ਹੋ ਗਏ ਹੜ੍ਹਾਂ ਤੇ ਲੱਗੇ, ਸਵੇਰੇ ਜਾਈਦਾ ਸ਼ਾਮ ਨੂੰ ਆ ਜਾਈਦਾ ਸੇਵਾ ਤੇ। ਹੁਣ ਅੱਜ ਜੇ ਅੱਜ ਅਸੀਂ ਫਿਰ ਜਾਣਾ ਸੀ ਉਧਰ ਨੂੰ, ਪਰ ਅਸੀਂ ਕਿਹਾ ਵੀ ਹੁਣ ਇਹ ਜਿਹੜਾ ਹੈ ਚਿੱਟਾ ਹਾਥੀ, ਇੱਥੇ ਬੰਦਾ ਹੀ ਕੋਈ ਨਹੀਂ, ਉਹ ਤੋਂ ਲੋਕ ਸਾਡੇ ਬਿਮਾਰ ਨੇ, ਸਾਡੇ ਕੋਲ ਵੀਡੀਓ ਨੇ, ਐਡੇ ਐਡੇ ਫੋੜੇ ਹੋ ਗਏ ਲੋਕਾਂ ਨੂੰ, ਖਾਰਸ਼ਾਂ ਪੈ ਗਈਆਂ, ਬਿਮਾਰੀਆਂ ਭਿਅੰਕਰ ਲੱਗ ਗਈਆਂ ਹਨਾ। ਤੇ ਉਹਨਾਂ ਦਾ ਜੇ ਇਲਾਜ ਹੀ ਨਾ ਇੱਥੇ ਹੋਵੇਗਾ, ਪ੍ਰਾਈਵੇਟ ਵਾਲੇ ਵੀ ਚਲੋ ਕਰ ਰਹੇ ਨੇ, ਤੇ ਫਿਰ ਅਸੀਂ ਚਾਰ ਘੰਟੇ ਹੋਰ ਲੇਟ ਵੰਡ ਲਾਂਗੇ। ਪਰ ਆਹ ਸਾਡਾ ਇਹ ਵੀ ਜ਼ਰੂਰੀ ਸੀ ਤੁਹਾਡੇ ਜਰੀਏ ਸਾਰੇ ਜਲਾਲਾਬਾਦ ਵਾਸੀਆਂ ਨੂੰ ਤੁਹਾਨੂੰ ਬੇਨਤੀ ਭਰਾਓ, ਆਪੋ ਆਪਣੀ ਦੁਕਾਨਾਂ ਤੇ ਬਹਿ ਕੇ ਵੇਖਦਾ ਕੋਈ, ਕੋਈ ਰੇਹੜੀ ਤੇ ਬਹਿ ਕੇ ਵੇਖਦਾ, ਕੋਈ ਘਰਾਂ 'ਚ ਬਹਿ ਕੇ ਵੇਖਦਾ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਸਾਡੀ ਮੰਗ ਹੈ, ਜੈਨੂਅਨ ਮੰਗ ਹੈ, ਇਹ ਸਰਕਾਰ ਤੱਕ ਪਹੁੰਚ ਜਾਏ ਔਰ ਸਾਡੇ ਡਾਕਟਰ ਪੁਆਇੰਟ ਹੋ ਜਾਣ।
ਪਿਛਲੇ
ਇਹ ਤੋਂ ਅਗਲੀ ਮੰਗ ਇਹ ਵੀ ਜਦੋਂ ਆਪਾਂ ਐਜੀਟੇਸ਼ਨ ਦੀ ਕਾਲ ਦਿਆਂਗੇ, ਤੁਸੀਂ ਸਾਰਿਆਂ ਨੇ ਹਮਾਇਤ ਕਰਨੀ ਹੈ, ਆਪਣੀ ਮੰਗ ਜੈਨੂਅਨ, ਜਿਵੇਂ ਸਾਰਿਆਂ ਦੀ ਸਹਿਮਤੀ ਹੋਏਗੀ, ਸਾਰੀਆਂ ਜਥੇਬੰਦੀਆਂ ਨਾਲ ਲੈ ਕੇ ਵੱਡੀ ਗਿਣਤੀ ਚ ਲਾਮ ਲਕਸ਼ ਲੈ ਕੇ ਫਿਰ ਅਸੀਂ ਭਾਵੇਂ ਇੱਥੇ ਬਹਿਣਾ ਪਵੇ, ਭਾਵੇਂ ਰੋਡ ਤੇ ਬਹਿਣਾ ਪਵੇ, ਜੰਦਰਾ ਲਾਣਾ ਪਵੇ, ਭਾਵੇਂ ਛੱਤ ਤੇ ਬਹਿਣਾ ਪਵੇ, ਉਹ ਸਾਰਿਆਂ ਦੀ ਸਲਾਹ ਦੇ ਨਾਲ ਆਪਾਂ ਬੈਠਾਂਗੇ ਜੀ।
ਪਿਛਲੇ ਦਿਨੀ ਜਿਹੜਾ ਵਿਧਾਇਕ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਇੱਥੇ ਡਾਕਟਰ ਪੂਰੇ ਕਰਨਗੇ ਔਰ ਇਸ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਜਾਏਗਾ, ਕਮਿਊਨਿਟੀ ਹੈਲਥ ਸੈਂਟਰ। ਤਾਂ ਕੁਝ ਵੀਰਾਂ ਵੀਰ ਸਾਡੇ ਉੱਥੇ ਪਹੁੰਚੇ ਵੀ ਸੀਗੇ, ਮੂੰਹ ਵੀ ਮਿੱਠਾ ਕਰਾਇਆ ਗਿਆ ਸੀਗਾ, ਪਰ ਉਸ ਤੋਂ ਬਾਅਦ ਜਿਹੜਾ ਚੁੱਪ ਚਪੀਤ ਹੋ ਗਈ ਹੈ ਔਰ ਡਾਕਟਰ ਜਿਹੜੇ ਹੈਗੇ ਸੀ ਉਹ ਵੀ ਚਲੇ ਗਏ। ਤੇ ਇਹ ਹੁਣ ਤੁਸੀਂ ਆਉਣ ਵਾਲੇ ਦਿਨਾਂ 'ਚ ਕੀ ਵੇਖਦੇ ਹੋ? ਵਿਧਾਇਕ ਸਾਹਿਬ ਨੇ ਤਾਂ ਆਸ਼ਵਾਸਨ ਦਿੱਤਾ ਸੀਗਾ।
ਤੁਹਾਡੇ ਸਾਹਮਣੇ ਜੇ ਹੁੰਦੇ ਤਾਂ ਹੁਣ ਸਾਨੂੰ ਆਉਣ ਦੀ ਲੋੜ ਨਹੀਂ ਸੀ, ਅਸੀਂ ਤਾਂ ਸੇਵਾ ਤੇ ਲੱਗੇ ਹੋਏ ਸੀ। ਹੁਣ ਇਹ ਜ਼ਿੰਮੇਵਾਰੀ ਤਾਂ ਵਿਧਾਇਕ ਸਾਹਿਬ ਦੀ ਬਣਦੀ ਆ, ਅਸੀਂ ਸਾਡਾ ਤਾਂ ਰੋਲਾ ਰੱਪਾ ਪਾਣਾ ਹੀ ਹੈ, ਅਸੀਂ ਰੋਲਾ ਰੱਪਾ ਦਾ ਫਰਜ਼ ਨਿਭਾਵਾਂਗੇ ਜਿਹੜਾ ਸਾਡਾ ਫਰਜ਼ ਹੈ। ਬਾਕੀ ਜ਼ਿੰਮੇਵਾਰੀ ਸਰਕਾਰ ਦੀ, ਸਰਕਾਰ ਨਾ ਉਹ ਫਰਜ਼ ਨਿਭਾਵੇਗੀ ਤਾਂ ਫਿਰ ਮਜਬੂਰਨ ਐਜੀਟੇਸ਼ਨ ਹੋਣਗੇ। ਜੇ ਫਿਰ ਅਸੀਂ ਐਜੀਟੇਸ਼ਨ ਕਰਨੇ, ਫਿਰ ਤੁਸੀਂ ਕਹਿੰਦੇ ਜੇ ਰਾਜਨੀਤੀ ਕਰਦੇ ਜੇ, ਰਾਜਨੀਤੀ ਜਦੋਂ ਕਰਨੀ ਵੀ ਡੱਬਾ ਰੱਖ ਕੇ ਹੋਵੇਗੀ ਨਾ, ਹੁਣ ਕੋਈ ਆਪਦਾ ਚੋਣ ਨਿਸ਼ਾਨ ਦਿਆਂਗੇ ਵੀ ਆਹ ਇਸ ਨੰਬਰ ਇਹਦੇ ਤੇ ਪਾਓ। ਹੁਣ ਤਾਂ ਅਜੇ ਤੱਕ ਸਾਡੀ ਰਾਜਨੀਤੀ ਹੈ ਹੀ ਨਹੀਂ ਭਰਾਵੋ, ਇਹ ਹੱਥ ਜੋੜ ਕੇ ਬੇਨਤੀ ਹੈ ਸਾਰੇ।
ਪ੍ਰਧਾਨ ਜੀ, ਤੁਹਾਡੀ ਗੱਲ ਕਰਦੇ ਆ, ਐਜੀਟੇਸ਼ਨ ਤਾਂ ਅੱਗੇ ਵੀ ਹੁੰਦੇ ਨੇ ਕਿ ਕਈ ਵਾਰੀ ਹੋ ਚੁੱਕੇ, ਤੁਸੀਂ ਵੀ ਕਰ ਚੁੱਕੇ ਜੇ, ਪਰ ਜਿਹੜਾ ਮਸਲਾ ਉੱਥੇ ਦੇ ਉੱਥੇ ਖੜਾ ਹੈ।
ਪਿਛਲੀ ਕਾਂਗਰਸ ਸਰਕਾਰ ਵਾਲੇ ਕੀਤੇ ਸੀ, ਲਿਸਟ ਆਈ ਸੀ, ਅੱਠ ਕੁ ਡਾਕਟਰ ਉਹਨਾਂ ਲਾਏ ਸੀ, ਉਹਦੇ ਤਿੰਨ ਚਾਰ ਨੇ ਜੁਆਇਨ ਕੀਤਾ ਸੀ, ਤਿੰਨ ਚਾਰਾਂ ਨੇ ਨਹੀਂ ਕੀਤਾ ਸੀ। ਤੇ ਇਹ ਸਾਡਾ ਫਰਜ਼ ਹੈ, ਜਥੇਬੰਦੀਆਂ ਸਾਰੀਆਂ ਦਾ ਹੀ ਫਰਜ਼ ਹੈ ਐਜੀਟੇਸ਼ਨ ਕਰਨਾ। ਅੱਗੇ ਸਰਕਾਰ ਦੀ ਜ਼ਿੰਮੇਵਾਰੀ ਲਾਂਦੀ ਨਹੀਂ ਲਾਂਦੀ, ਨਾ ਲਾਵੇਗੀ ਤਾਂ ਹੁਣ ਆਪਣਾ ਇਹ ਲੜਾਈ ਲੜਾਂਗੇ ਯਾਰ, ਕਿੱਡੀ ਗੱਲ, ਤਕੜੇ ਹੋ ਕੇ ਲੜਾਂਗੇ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਐਜੀਟੇਸ਼ਨ ਹੁੰਦੇ ਨੇ ਪਰ ਉਹ ਐਜੀਟੇਸ਼ਨ ਵਿੱਚੇ ਰਹਿ ਜਾਂਦੇ ਨੇ, ਉਹਦਾ ਕਾਰਨ ਕੀ ਹੈ?
ਚਲੋ ਸਾਡਾ ਤਾਂ ਕੋਈ ਵਿੱਚੇ ਨਹੀਂ ਰਿਹਾ ਯਾਰ, ਅਸੀਂ ਤਾਂ ਜਿਹੜੇ ਪਾਸੇ ਲੱਗੀ ਦਾ ਸਿਰੇ ਲਾ ਕੇ ਲੱਗੀ ਦਾ।
ਜਿੱਧਰ ਲੱਗੀ ਦਾ ਸਿਰੇ ਲਾ ਕੇ ਲੱਗੀ ਦਾ, ਜੈਨੂਅਨ ਮਾਮਲਾ ਵੇਖ ਕੇ ਲੱਗੀ ਦਾ। ਸਾਰੇ ਸ਼ਹਿਰ ਨੂੰ ਪਤਾ, ਸਾਰੀ ਪ੍ਰੈਸ ਨੂੰ ਪਤਾ ਹੈ। ਬਾਕੀ ਹੁਣ ਸਾਨੂੰ ਕਿਸੇ ਬਾਰੇ ਹੋਰ ਨਹੀਂ ਪਤਾ।
ਨਹੀਂ, ਹੁਣ ਜਿਹੜੀ ਤੁ- ਤੁਹਾਡੀ ਅਗਲੀ ਰਣਨੀਤੀ ਹੈ, ਕਿੰਨੇ ਕੁ ਦਿਨਾਂ ਦਾ ਤੁਸੀਂ ਆਸ਼ਵਾਸਨ ਦੇ ਰਹੇ ਹੋ ਵੀ ਕਿੰਨੇ ਕੁ ਦਿਨਾਂ ਤੱਕ ਜਿਹੜਾ?
ਬਾਤ ਕੋਈ ਪਤਾ ਨਹੀਂ। ਇੱਕ ਗੱਲ ਹੋਰ ਤੁਹਾਡੇ ਜਰੀਏ ਬੇਨਤੀ ਇਹ ਕਰਦੇ ਹਾਂ, ਹੁਣ ਇਹ ਤੋਂ ਬਾਅਦ ਕਾਲ ਕੂਲ ਨਹੀਂ ਦੇਣੀ ਅਸੀਂ ਵੀ ਆ ਸਵੇਰੇ ਆ ਕੇ ਬਹਿਣਾ, ਪਰਸੋਂ ਆ ਕੇ ਬਹਿਣਾ, ਚੌਥੇ ਆ ਕੇ ਬਹਿਣਾ।
ਹੂੰ
ਚਾਰ ਪੰਜ ਦਿਨ ਤਾਂ ਪਾਵਾਂਗੇ, ਕਿਉਂ ਹੜ੍ਹਾਂ ਤੇ ਲੱਗੇ ਹੋਏ ਆ। ਮਜਬੂਰਨ ਸਾਡੀ ਹੱਥ ਜੋੜ ਕੇ ਬੇਨਤੀ ਵੀ ਫਿਰ ਅਸੀਂ ਅਚਾਨਕ ਆ ਕੇ ਬਵਾਂਗੇ, ਫਿਰ ਤੁਸੀਂ ਇਹ ਕਹੋ ਵੀ ਇਹ ਆਵਾਜਾਈ 'ਚ ਵਿਘਨ ਪੈਂਦਾ ਹੈ। ਪੰਜ ਕੁ ਦਿਨ ਤਾਂ ਦਿੱਤੇ ਨੇ, ਪੰਜਾਂ ਦਿਨਾਂ ਬਾਅਦ ਕਦੇ ਵੀ ਅਸੀਂ ਆ ਸਕਦੇ ਹਾਂ। ਸਾ
ਪ੍ਰਧਾਨ ਜੀ, ਡਾਕਟਰਾਂ ਦੀ ਗੱਲ ਹੋ ਗਈ ਵੀ ਡਾਕਟਰ ਇੱਥੋਂ ਟਰਾਂਸਫਰ ਹੋ ਗਏ, ਬਿਲਡਿੰਗ ਵੀ ਖਸਤਾ ਹਾਲ ਹੈ।
ਹੂੰ
ਬਿਲਡਿੰਗ ਦੇ ਹਾਲਾਤ ਇੰਨੇ ਮਾੜੇ ਐ, ਥਾਂ ਥਾਂ ਤੋਂ ਤਰੇੜਾਂ ਆਈਆਂ ਹੋਈਆਂ, ਬਾਥਰੂਮ ਉਹ ਖਰਾਬ ਹੈਗੇ ਐ।
ਸਹੀ ਹੈ।
ਮਤਲਬ ਕਿ ਬੰਦਾ ਇੱਥੇ ਸਿਹਤਯਾਬ ਹੋਣ ਲਈ ਆਉਂਦਾ ਤੇ ਮੇਰੇ ਹਿਸਾਬ ਨਾਲ ਬਿਮਾਰ ਹੀ ਹੋ ਜਾਂਦਾ।
ਹਾਂ, ਬਿਮਾਰ ਹੋ ਕੇ ਜਾਂਦਾ। ਬਾਥਰੂਮ ਜਾ ਕੇ ਹੀ ਮੁਸ਼ਕਾਂ ਲਈ ਜਿਵੇਂ ਕੁੱਤੇ ਮਰੇ ਨੇ ਅੰਦਰ ਵੜਦਿਆਂ ਨਾਲ ਹੀ।
ਹੂੰ
ਹੁਣ ਕੋਈ ਸਫਾਈ ਕਰਮਚਾਰੀ ਵੀ ਚਾਹੀਦੇ ਨੇ, ਐਡੀ ਵੱਡੀ ਬਿਲਡਿੰਗ ਏ, ਔਰ ਜਿਹਨੇ ਬਣਾਈ ਏ ਉਹਨੇ ਵੀ ਅੱਧੇ ਕੁ ਛਕੇ ਨੇ, ਅੱਧੇ ਕੁ ਲਾਏ ਨੇ, ਜ਼ਿਆਦਾ ਹੀ ਛਕੇ ਨੇ। ਤੁਹਾਡੀ ਕੋਠੀ ਬਣੀ ਹੋਵੇਗੀ ਤੇ ਕੋਠੀਆਂ ਵਿਖਾ ਦਿਓ ਜਿਹੜੀ ਸਟਾਪ ਦੀਆਂ ਨੇ, ਉਵੇਂ ਦੇ ਉਵੇਂ ਖੜੀਆਂ ਨੇ। ਵੀ ਇਹਨੂੰ ਹੀ ਗ੍ਰਹਿਣ ਲੱਗਣਾ ਸੀ। ਨਕਲੀ ਮਾਲ ਲਾ ਲੂ ਕੇ ਕਰੋੜਾਂ ਰੁਪਈਏ ਉਦੋਂ ਲਾਏ ਤੇ ਕਰੋੜਾਂ ਹੀ ਛਕੇ ਨੇ। ਇਹ ਵੀ ਵੱਡਾ ਗਬਨ ਹੈ।
ਹੂੰ
ਚਲੋ ਇਹ ਸਰਕਾਰ ਦਾ ਕੰਮ ਹੈ, ਹੁਣ ਸਰਕਾਰ ਇਨਕੁਆਇਰੀ ਕਰਾਵੇ। ਸਾਡੀ ਤਾਂ ਬੇਨਤੀ ਆਈ ਏ ਵੀ ਤੇ ਡਾਕਟਰ ਲਿਆਓ। ਹਾਲਾਤ ਤਾਂ ਤੁਹਾਡੇ ਸਾਹਮਣੇ ਹੀ ਨੇ, ਅੱਜ ਡਿੱਗੀ, ਕੱਲ੍ਹ ਡਿੱਗੀ, ਹੋਰ ਕੋਈ ਚਾਰ ਸਾਲ ਕੱਢ ਜਾਏਗੀ।
ਹੂੰ।
ਇਹਦੀ ਹਾਲਾਤ, ਇਹਦੀ ਇਹ ਵੀ ਗੱਲ ਤੁਹਾਡੀ ਗਵਾਣ ਵਾਲੀ ਮਾੜੀ ਏ, ਪਰ ਹੁਣ ਮਸਲਾ ਇਸੇ ਗੱਲ ਦਾ ਵੀ ਡਾਕਟਰ ਸਾਡੇ ਪੂਰੇ ਕਰੋ, ਜਿਹੜੇ ਤਰੀਕੇ ਨਾਲ ਮਰਜ਼ੀ ਪੂਰੇ ਕਰੋ। ਸਾਨੂੰ ਵਿਸ਼ਵਾਸਨ ਦੇਵੇ ਜਾਂ ਤਾਂ ਐਮਐਲਏ ਜਾਂ ਡੀਸੀ ਫਾਜ਼ਿਲਕਾ, ਹਨਾ, ਵੀ ਇੰਨੇ ਕੁ ਦਿਨਾਂ ਤੱਕ ਪੂਰੇ ਹੋ ਜਾਣਗੇ। ਫਿਰ ਉਹ ਆ ਕੇ ਅਸੀਂ ਰੋਡ ਤੇ ਬਹਿ ਜਾਈਏ, ਫਿਰ ਕਹੋ ਉੱਠੋ, ਤਾਂ ਫਿਰ ਅਸੀਂ ਉੱਠਾਂਗੇ ਆਪਦੀ ਮਰਜ਼ੀ ਨਾਲ ਜੀ।